ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਰੇ ਸੂਟ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਇਦਾਂ ਦੇ ਸੋਹਣੇ ਸੋਹਣੇ ਜੇ ਹੈਵੀ ਸੂਟ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ Instagram ID ਤੇ ਜਾ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਊਗਾ, ਉੱਥੇ ਜਾ ਕੇ ਤੁਸੀਂ Instagram ਤੇ ਸਾਰੇ ਸੂਟਾਂ ਦੀਆਂ ਪਿਓ ਪਿਕਸ ਤੇ ਐਂਡ ਵੀਡੀਓ ਚੈੱਕ ਕਰ ਸਕਦੇ ਹੋ ਤੇ ਉੱਥੋਂ ਕੋਈ ਵੀ ਸੂਟ ਤੁਸੀਂ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟ ਨੇ ਤੇ ਤੁਸੀਂ ਇਹਨਾਂ ਵਿੱਚੋਂ ਵੀ ਡਿਜ਼ਾਈਨ ਬਣਵਾ ਸਕਦੇ ਹੋ। ਉਸ ਤੋਂ ਇਲਾਵਾ ਤੁਸੀਂ ਆਪਣਾ ਕੋਈ ਡਿਜ਼ਾਈਨ ਵੀ ਤਿਆਰ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਸਪੈਸ਼ਲ ਕੋਈ ਪਿਕਸ ਹੈਗੀ ਤਾਂ ਤੁਸੀਂ ਆਪਣਾ ਸਟੱਫ ਦੱਸ ਕੇ ਵੀ ਰੈਡੀ ਕਰਵਾ ਸਕਦੇ ਹੋ। ਇਸ ਤੋਂ ਇਲਾਵਾ ਸੋਹਣੇ ਸੋਹਣੇ ਸੂਟ ਆਪਾਂ ਤਿਆਰ ਕੀਤੇ ਹੋਏ ਨੇ, ਬਹੁਤ ਸੋਹਣੇ ਨੇ। ਕਾਟਨ ਦੇ ਸੂਟ ਹੋਣਗੇ, ਮਸਲੀਨ ਦੇ ਪੈਚ ਲਾ ਕੇ ਇਹਨਾਂ ਨੂੰ ਬਹੁਤ ਸੋਹਣਾ ਪ੍ਰਿੰਟ ਦੇ ਨਾਲ ਐਮਬ੍ਰੋਇਡਰੀ ਦਿੱਤੀ ਹੋਈ ਹੈ। ਪੌਂਚੇ ਵਰਕ ਦਾ ਕਾਫੀ ਟ੍ਰੈਂਡ ਹੈਗਾ, ਇਹਨਾਂ ਸੂਟਾਂ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਹੈ। ਪੌਂਚਿਆਂ ਦੇ ਉੱਪਰ ਵਰਕ ਤੇ ਪ੍ਰਿੰਟ ਸ਼ਰਟਾਂ ਐਂਡ ਕਾਟਨ ਦੇ ਸੂਟਾਂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਆ। ਤੁਸੀਂ ਇਹਨਾਂ ਚੋਂ ਕੋਈ ਵੀ ਸੂਟ ਲੈ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਸੂਟ ਵੀ ਤਿਆਰ ਕਰਵਾ ਸਕਦੇ ਹੋ। ਐਂਡ Instagram ਤੇ ਜਾ ਕੇ ਤੁਸੀਂ ਹਰ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਉੱਥੇ ਚੈੱਕ ਕਰ ਸਕਦੇ ਹੋ। ਪ੍ਰੋਪਰ ਪਿਕਸ ਦਿੱਤੀਆਂ ਹੁੰਦੀਆਂ ਨੇ, ਤੁਸੀਂ ਉਹਨਾਂ ਤੋਂ ਸੇਮ ਪਿਕਸ ਦਾ ਸੂਟ ਵੀ ਬਣਵਾ ਸਕਦੇ ਹੋ। ਜੇਕਰ ਤੁਸੀਂ ਐਮਬ੍ਰੋਇਡਰੀ ਦੇ ਵਿੱਚ ਕੋਈ ਕਸਟਮਾਈਜ਼ ਕਰਾਉਣਾ ਹੋਵੇ ਤਾਂ ਵੀ ਕਰਵਾ ਸਕਦੇ ਹੋ। Thank you so much.